ਹੈ ਜੀ।
ਇੱਕ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ, ਕੀ ਮਾਮਲਾ ਕੀ ਹੈ ਸਾਰਾ ਸਰ?
ਮੈਂ ਇੱਕ ਦਰਖਾਸਤ ਨਿਰਮਲ ਸਿੰਘ ਪੁੱਤਰ ਦਲਬਾਰਾ ਸਿੰਘ, ਅਵਤਾਰ ਸਿੰਘ ਪੁੱਤਰ ਮੱਖਣ ਸਿੰਘ ਦੇ ਖਿਲਾਫ ਦਿੱਤੀ ਸੀ। ਮੇਰੀ ਇੱਕ ਜ਼ਮੀਨ ਆ ਰੌਲੀ ਰੋਡ ਦੇ ਉੱਤੇ, ਜੀਟੀ ਰੋਡ ਦੇ ਉੱਤੇ, ਉਹਦੇ ਬਾਬਤ ਮੈਂ ਇੱਕ ਦਰਖਾਸਤ ਦਿੱਤੀ ਸੀ। ਇਹ ਬੰਦੇ ਐਨ ਆਰ ਆਈਆਂ ਦੀ ਜ਼ਮੀਨਾਂ ਉੱਤੇ ਨਜਾਇਜ਼ ਕਬਜ਼ੇ ਕਰਦੇ ਆ। ਇਹਨਾਂ ਦੇ ਉੱਤੇ ਪਹਿਲਾਂ ਵੀ ਤਿੰਨ ਤੋਂ ਚਾਰ ਪਰਚੇ ਆ। ਇਹਨਾਂ ਨੇ ਮੈਂ ਇਹਨਾਂ ਦੀ ਦਰਖਾਸਤ ਦਿੱਤੀ ਚਾਰ ਤਰੀਕ ਨੂੰ, ਜਿਹੜੀ ਏਐਸਆਈ ਦਰਸ਼ਨ ਸਿੰਘ ਨੂੰ ਮਾਰਕ ਹੋਈ ਸੀ। ਅੱਜ ਮੈਂ ਉਹਦੇ ਦਰਖਾਸਤ ਦੇ ਬਾਬਤ ਮੈਂ ਥਾਣੇ ਆ ਰਿਹਾ ਸੀ, ਥਾਣੇ ਮਹਿਣੇ। ਜਦੋਂ ਮੈਂ ਉੱਥੋਂ ਲੰਘਣ ਲੱਗਾ ਤਾਂ ਮੈਨੂੰ ਪਤਾ ਲੱਗਾ ਵੀ ਮੇਰੀ ਜ਼ਮੀਨ ਦੀ ਸਾਰੀ ਕੰਧ ਢਾਈ ਪਈ ਹੈ। ਅਸੀਂ ਅਸੀਂ ਦੇਖਦੇ ਪਏ ਸੀਗੇ ਤਾਂ ਇਹਨਾਂ ਨੂੰ ਪਿੱਛੋਂ ਇੱਕ ਗੱਡੀ ਆਈ ਕਾਲੇ ਰੰਗ ਦੀ, ਪੀ ਬੀ ਛਿਹੱਤਰ ਏ ਸੰਤਾਲੀ ਸੌ ਨੰਬਰ। ਇਹਨਾਂ ਨੂੰ ਦੇਖਦੇ ਹੀ ਦੇਖਦੇ ਉਹ ਗੱਡੀ ਜਦੋਂ ਪਿੱਛੋਂ ਸਾਡੇ ਅੱਗੇ ਆ ਕੇ ਖੜੀ ਤਾਂ ਵਿੱਚੋਂ ਜਿਹਨੂੰ ਜਿਹਨੂੰ ਅਵਤਾਰ ਸਿੰਘ ਤਾਰੀ ਚਲਾ ਰਿਹਾ ਸੀਗਾ ਮੱਕ ਤੇ ਨਾਲ ਨਿਰਮਲ ਸਿੰਘ ਨਾਲ ਬੈਠਾ ਸੀਗਾ, ਜਿਹਨੇ ਅਵਤਾਰ ਸਿੰਘ ਤਾਰੀ ਗੱਡੀ ਤੋਂ ਥੱਲੇ ਉਤਰਿਆ ਤੇ ਉਹਨੇ ਆਪਦੇ ਲਾਇਸੈਂਸੀ ਰਿਵਾਲਵਰ ਨਾਲ ਸਾਡੇ ਉੱਤੇ ਫੈਰ ਮਾਰ ਦੇਣ ਦੀ ਨੀਅਤ ਨਾਲ ਫਾਇਰ ਕੀਤੇ। ਅਸੀਂ ਥੱਲੇ ਦਬਾ ਗੱਡੀ ਦਾ ਬਾਰੀਆਂ ਖੁੱਲ੍ਹੀਆਂ ਹੋਣ ਕਰਕੇ ਸਾਡਾ ਬਚਾਅ ਰਹਿ ਗਿਆ, ਮੇਰਾ ਤੇ ਮੇਰੇ ਪਿਤਾ ਜੀ ਦਾ, ਨਹੀਂ ਤਾਂ ਸਾਨੂੰ ਮਾਰ ਦੇਣ ਦੀ ਪੂਰੀ ਉਹਦੀ ਉਹਨਾਂ ਦੀ ਪਲੈਨਿੰਗ ਕਰਕੇ ਆਏ ਸੀਗੇ। ਤੇ ਅਸੀਂ ਥੱਲੇ ਉਤਰ ਕੇ ਭੱਜ ਕੇ ਜਾਨ ਬਚਾਈ ਤੇ ਇਹਨਾਂ ਨੂੰ ਉਹ ਗੱਡੀ ਲੈ ਕੇ ਭੱਜ ਗਏ, ਜਿਨ੍ਹਾਂ ਨੇ ਸਾਡੇ ਤੇ ਬਿਲਕੁਲ ਹਵਾਈ ਫਾਇਰ ਵੀ ਕੀਤੇ ਬਾਅਦ ਚੋਂ ਤੇ ਗੱਡੀ ਦੇ ਉੱਤੇ ਬਿਲਕੁਲ ਮਾਰ ਦੇਣ ਦੀ ਨੀਅਤ ਨਾਲ ਸਾਡੇ ਉੱਤੇ ਫਾਇਰ ਕੀਤੇ।
ਕਿੰਨੇ ਫਾਇਰ ਹੋਏ ਜੀ?
ਗੱਡੀ ਦੇ ਉੱਤੇ ਦੋ ਫਾਇਰ ਹੋਏ ਆ ਜੀ।
ਕਿੰਨੇ ਜਾਣੇ ਸੀਗੇ ਜੀ ਕਾਰ 'ਤੇ?
ਉਹ ਦੋ ਜਣੇ ਸੀਗੇ ਜੀ।
ਤੇ ਕਿੰਨੀ ਜ਼ਮੀਨ ਦਾ ਰੌਲਾ ਜੀ?
ਜ਼ਮੀਨ ਦਾ ਕਿਸੇ ਦਾ ਰੌਲਾ ਨਹੀਂ ਗਾ, ਇਹਨਾਂ ਦਾ ਇਹ ਗਰੋਹ ਆ ਦੋ ਤੋਂ ਤਿੰਨ ਬੰਦਿਆਂ ਦਾ, ਜਿਹੜੇ ਮੋਗੇ ਦੇ ਵਿੱਚ ਪਹਿਲਾਂ ਵੀ ਦੋ ਤੋਂ ਤਿੰਨ ਜ਼ਮੀਨਾਂ ਹੜੱਪਣ ਦੀ ਕੋਸ਼ਿਸ਼ ਕਰ ਚੁੱਕੇ ਆ। ਆ ਅਵਤਾਰ ਸਿੰਘ ਤਾਰੀ ਦਾ ਅਫਸਰਾਂ ਨੂੰ ਵਿਜੀਲੈਂਸ ਦੇ ਉੱਤੇ ਬਣ ਕੇ ਬਣ ਕੇ ਫੋਨ ਲਾਉਣਾ ਦੀਆਂ ਵੀ ਐਫ ਆਈ ਆਰ ਹੈਗੀਆਂ। ਇਹਦਾ ਮਤਲਬ ਕਿ ਧਮਕੀਆਂ ਦਿੰਦਾ, ਜਿੱਥੇ ਮਿਲਦਾ ਉੱਥੇ ਧਮਕੀਆਂ ਦਿੰਦਾ ਮੈਨੂੰ, ਮੇਰੇ ਪਿਤਾ ਜੀ ਨੂੰ, ਵੀ ਤੁਹਾਡੇ ਨਾਲ ਮੈਂ ਨਜਿੱਠੂੰਗਾ, ਤੁਸੀਂ ਪਿੱਛੇ ਹੋ ਜਾਓ, ਐਂ ਕਰ ਜਾਓ। ਇਹ ਮਾਰ ਦੇਣ ਦੀ ਨੀਅਤ ਨਾਲ ਹੀ ਅੱਗੇ ਵੀ ਇੱਕ ਦੋ ਵਾਰੀ ਇਹਨਾਂ ਨੇ ਸਾਡੇ ਉੱਤੇ ਹਮਲਾ ਕੀਤਾ।
ਕੀ ਮੰਗ ਕੀ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ।
ਤੇ ਕਿੰਨੀਆਂ ਗੱਡੀਆਂ ਨੁਕਸਾਨੀਆਂ ਗਈਆਂ ਜੀ?
ਸਾਡੇ ਤੇ ਸਾਡੇ ਤੇ ਸਾਡੀ ਗੱਡੀ ਦਾ ਨੁਕਸਾਨ ਹੋਇਆ ਜੀ। ਸਾਡਾ ਦਾ ਜੋ ਗੱਡੀ ਤੁਹਾਡੇ ਮੂਹਰੇ ਹੈ, ਚੰਡੀਗੜ੍ਹ ਨੰਬਰ ਸੀ ਐਚ ਜ਼ੀਰੋ ਇੱਕ ਬੀ ਐਫ ਛਪੰਜਾ ਤੇਰਾਂ, ਇਹਦੇ ਉੱਤੇ ਫਾਇਰਿੰਗ ਹੋਈ ਹੈ ਜੀ।
ਥਾਣੇ ਥਾਣੇ ਪਹੁੰਚ
ਅਸੀਂ ਉੱਥੋਂ ਗੱਡੀ ਭਜਾ ਕੇ ਥਾਣੇ ਆਏ ਹਾਂ ਤੇ ਅਸੀਂ ਥਾਣੇ ਤੋਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ।
ਥਾਣੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਆਸ਼ਵਾਸਨ ਦਿੱਤਾ ਗਿਆ ਇੱਥੋਂ ਦੀ ਐਸ ਸਾਹਿਬ?
ਸਾਡੇ ਵੱਲੋਂ ਪੂ- ਥਾਣੇ ਵੱਲੋਂ ਪੂਰਾ ਆਸ਼ਵਾਸਨ ਦਿੱਤਾ ਗਿਆ, ਕਾਰਵਾਈ ਚੱਲ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਅਵਤਾਰ ਸਿੰਘ ਹੈ ਜੀ।
ਅੱਜ ਸਿਵਲ ਹਸਪਤਾਲ ਆਏ ਹੋ, ਦਾਖਲ ਵੀ ਹੋਏ ਹੋ, ਕੀ ਗੱਲ ਕੀ ਹੋਈ ਹੈ? ਜਾਣਕਾਰੀ।
ਗੱਲ ਇਹ ਹੈ ਜੀ, ਸਾਨੂੰ ਸਵੇਰੇ ਤਕਰੀਬਨ ਗਿਆਰਾਂ ਬਾਰਾਂ ਵਜੇ ਦੇ ਕਰੀਬ ਪਤਾ ਲੱਗਿਆ ਜੀ, ਸੁਭਾਸ਼ ਸਹਿਗਲ ਤੇ ਉਹਦਾ ਮੁੰਡਾ ਜੀ ਮੰਨਾ ਸਹਿਗਲ, ਇਹਨਾਂ ਨੇ ਸਾਡੀ ਜ਼ਮੀਨ 'ਚ ਪਾਣੀ ਛੱਡਿਆ ਜੀ। ਅਸੀਂ ਉਸ ਦੇ ਖਿਲਾਫ ਜੀ ਇੱਕ ਸੌ ਬਾਰਾਂ ਤੇ ਕਾਲ ਕੀਤੀ ਹੈ ਜੀ। ਥਾਣੇ ਇੱਕ ਵਜੇ ਦੇ ਕਰੀਬ ਅਸੀਂ ਦਰਖਾਸਤ ਦੇ ਕੇ ਆਏ ਹਾਂ ਜੀ। ਐਸਐਚਓ ਸਾਹਿਬ ਨੇ ਸਾਨੂੰ ਚਾਰ ਵਜੇ ਟਾਈਮ ਦਿੱਤਾ ਸੀ ਦੋਵੇਂ ਪਾਰਟੀਆਂ ਨੂੰ। ਅਸੀਂ, ਮੈਂ ਤੇ ਮੇਰੇ ਚਾਚਾ ਜੀ ਨਿਰਮਲ ਸਿੰਘ ਜੀ, ਪੈਲੀ ਸਾਡੇ ਦੋਵਾਂ ਦੇ ਨਾਂ ਜੀ। ਅਸੀਂ, ਮੈਂ ਤੇ ਮੇਰੇ ਚਾਚਾ ਜੀ ਕਚਹਿਰੀ 'ਚ ਆਉਂਦੇ ਪਏ ਸੀ। ਅਸੀਂ ਕਚਹਿਰੀਓਂ ਆਉਂਦੇ ਸਾਨੂੰ ਇਹਨਾਂ ਨੇ ਸਾਡੇ ਪਿੱਛੇ ਗੱਡੀਆਂ ਲਾਈਆਂ ਜੀ। ਅਸੀਂ ਅਸੀਂ ਆਪਦੇ ਖੇਤ ਕੋਲੇ ਸੀ, ਅਸੀਂ ਡਰਦਿਆਂ ਨੇ, ਇਹ ਬੰਦੇ ਜ਼ਿਆਦੇ ਸੀ, ਵੀਹ ਤੋਂ ਪੱਚੀ ਬੰਦੇ ਸੀ। ਅਸੀਂ ਇਹਨਾਂ ਨੂੰ ਵੇਖ ਕੇ, ਬੰਦੇ ਜ਼ਿਆਦੇ ਵੇਖ ਕੇ ਤੇ ਅਸੀਂ ਗੱਡੀ ਭਜਾ ਲਈ ਜੀ। ਇਹਨਾਂ ਨੇ ਸਾਡੀ ਗੱਡੀ ਨੂੰ ਫੇਟ ਮਾਰੀ ਜੀ, ਫੋਰਚੂਨਰ ਗੱਡੀ ਨੇ ਜਦੋਂ ਫੇਟ ਮਾਰੀ ਜੀ, ਸਾਡੀ ਗੱਡੀ ਖੇਤਾਂ ਨੇ ਮੂਧੀ ਹੋ ਗਈ ਜੀ। ਇਹਨਾਂ ਨੇ ਸਾਡੀ ਗੱਡੀ ਸਾਡੀ ਗੱਡੀ ਡਾਂਗਾਂ, ਕਿਰਪਾਨਾਂ, ਗੰਡਾਸਿਆਂ ਨਾਲ ਜੀ ਇਹਨਾਂ ਨੇ ਗੱਡੀ ਭੰਨਤੀ ਜੀ।
ਫਾਇਰ ਕਰਦੇ ਸਾਡੇ ਮਗਰ ਆਏ ਆ ਜੀ। ਮੇਰਾ ਲਾਇਸੈਂਸੀ ਪਿਸਤੌਲ ਬੱਤੀ ਬੋਰ ਰਿਵਾਲਵਰ ਇਹ ਖੋਹ ਕੇ ਲੈ ਗਏ ਜੀ, ਸਾਡੇ ਸੱਟਾਂ ਮਾਰ ਕੇ ਸਾਨੂੰ ਜ਼ਖਮੀ ਕਰ ਗਏ ਜੀ।
ਪਰ ਸੁਭਾਸ਼ ਸਾਈਕਲ ਵੱਲੋਂ ਉਹਨਾਂ ਤੋਂ ਕਿਹਾ ਜਾ ਰਿਹਾ ਸਾਡੇ ਤੇ ਇਹਨਾਂ ਨੇ ਫਾਇਰਿੰਗ ਕੀਤੀ ਆ, ਅਸੀਂ ਡਰਦਿਆਂ ਨੇ ਗੱਡੀ ਥਾਣੇ 'ਚ ਵਾੜਤੀ।
ਕੋਈ ਫਾਇਰਿੰਗ ਨਹੀਂ ਕੀਤੀ ਜੀ। ਮੇਰੇ ਕੋਲੇ ਐਸਐਚਓ ਸਾਹਿਬ ਦੀ ਰਿਕਾਰਡਿੰਗ ਹੈਗੀ ਹੈ ਜੀ। ਮੈਂ ਐਸਐਚਓ ਸਾਹਿਬ ਨੂੰ ਫੋਨ ਲਾ ਕੇ ਇਹ ਗੱਲ ਕਹੀ ਹੈ ਜੀ ਵੀ ਐਸਐਚਓ ਸਾਹਿਬ, ਇਹ ਫਾਇਰ ਕਰਦੇ ਸਾਡੇ ਮਗਰ ਆਉਂਦੇ ਆ, ਸਾਨੂੰ ਬਚਾਓ। ਠੀਕ ਹੈ ਜੀ, ਅਸੀਂ ਇੱਕ ਵੀ ਫਾਇਰਿੰਗ ਨਹੀਂ ਕੀਤੀ। ਮੇਰਾ ਪਿਸਤੌਲ ਲੈ ਗਏ ਜੀ ਖੋਹ ਕੇ। ਮੈਨੂੰ ਹੁਣ ਕੀ ਪਤਾ ਜੀ ਮੇਰੇ ਪਿਸਤੌਲ ਨਾਲ ਇਹਨਾਂ ਨੇ ਕੀ ਕੀਤਾ ਜੀ, ਕੀ ਨਹੀਂ ਕੀਤਾ ਜੀ। ਮੇਰੇ ਪਿਸਤੌਲ ਨਾਲ ਕੀ ਪਤਾ ਬੰਦਾ ਮਾਰ ਦੇਣ ਜੀ। ਠੀਕ ਹੈ ਜੀ, ਮੇਰੇ ਤੋਂ ਜੋ ਪਿਸਤੌਲ ਹੀ ਲੈ ਗਏ ਜੀ ਖੋਹ ਕੇ। ਬੰਦੇ ਜ਼ਿਆਦੇ ਸੀ ਜੀ। ਸਾਡੀ ਗੱਡੀ ਦੇ ਜੋ ਸ਼ੀਸ਼ੇ ਭੰਨਣ ਲੱਗ ਗਏ, ਸਾਡੀ ਅੱਖਾਂ ਮੂਹਰੇ ਹਨੇਰਾ ਆਉਣ ਕਰਕੇ ਅਸੀਂ ਘਾਬਰ ਗਏ ਜੀ, ਸਾਨੂੰ ਕੁਝ ਪਤਾ ਨਹੀਂ ਲੱਗਿਆ।
ਉਹਨਾਂ ਵੱਲੋਂ ਪਹਿਲਾਂ ਵੀ ਆਰੋਪ ਲਾਏ ਗਏ, ਤੁਹਾਡੇ ਵੱਲੋਂ ਹਮਲੇ ਕੀਤੇ ਗਏ ਉਹਨਾਂ ਤੇ।
ਨਹੀਂ, ਅਸੀਂ ਕੋਈ ਹਮਲਾ ਨਹੀਂ ਕੀਤਾ ਜੀ। ਇਹਨਾਂ ਨੇ ਸਾਡੇ ਤੇ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਜੀ, ਉਦੋਂ ਵੀ ਜ਼ਮੀਨ ਇਹਨਾਂ ਨੇ ਫਾਇਰਿੰਗ ਕਰਕੇ ਜ਼ਮੀਨ ਵਾਹੀ ਜੀ। ਉਸ ਸੰਬੰਧੀ ਵੀ ਸਾਡੇ ਵੱਲੋਂ ਦਰਖਾਸਤਾਂ ਡੀਐਸਪੀ ਧਰਮਕੋਟ, ਐਸਐਸਪੀ ਸਾਹਿਬ, ਡੀਸੀ ਸਾਹਿਬ, ਥਾਣੇ ਮਹਿਣੇ ਅਸੀਂ ਬਹੁਤ ਦਰਖਾਸਤਾਂ ਦਿੱਤੀਆਂ ਜੀ। ਇਹਨਾਂ ਨੇ ਪੁਲਿਸ ਨੇ ਸਾਡੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜੀ।
ਕਦੋਂ ਦਾ ਰੌਲਾ ਚੱਲਦਾ ਪਿਆ ਜੀ?
ਇਹ ਤਕਰੀਬਨ ਇੱਕ ਡੇਢ ਸਾਲ ਤੋਂ ਰੌਲਾ ਚੱਲ ਰਿਹਾ ਜੀ।
ਅਹ ਰੌਲੀ ਆ ਜ਼ਮੀਨ।
ਹਾਂਜੀ, ਇਹ ਬੁੱਗੀਪੁਰੇ ਤੋਂ ਰੌਲੀ ਵਾਲੀ ਸੜਕ ਤੇ ਜ਼ਮੀਨ ਹੈ ਜੀ।
ਅੱਜ ਕਿੰਨੇ ਜਣਿਆਂ ਨੇ ਹਮਲਾ ਕੀਤਾ ਤੁਹਾਡੇ?
ਇਹ ਤਕਰੀਬਨ ਵੀਹ ਤੋਂ ਪੱਚੀ ਜਾਣੇ ਸੀ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਦੀ ਮੰਗ ਕਰਦੇ ਹਾਂ ਜੀ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਬਾਈ, ਕੀ ਨਾਮ ਆ ਤੁਹਾਡਾ?
ਨਿਰਮਲ ਸਿੰਘ ਜੀ।
ਅਹ ਸਿਵਲ ਹਸਪਤਾਲ ਦਾਖਲ ਹੋਏ ਹੋ, ਕੀ ਗੱਲ ਹੋਈ ਆ, ਸਾਰੀ ਜਾਣਕਾਰੀ ਦਿਓ।
ਸਾਡੀ ਜੀ ਹੈਗੀ ਆਪਣਾ ਜ਼ਮੀਨ ਸੀਗੀ ਰੌਲੀ ਰੋਡ 'ਤੇ, ਅਤੇ ਉਹ ਸੁਭਾਸ਼ ਦੇ ਸਾਈਕਲ ਸਾਈਕਲ ਹੋਣੀ ਸੀਗੇ, ਅਤੇ ਅਸੀਂ ਉਹਨਾਂ 'ਤੇ ਪਹਿਲੋਂ ਵੀ ਸਾਡੀਆਂ ਦਰਖਾਸਤਾਂ ਚੱਲਦੀਆਂ। ਅੱਜ ਉਹਨਾਂ ਨੇ ਪਾਣੀ ਛੱਡਤਾ ਜੀ, ਪਾਣੀ ਛੱਡਤਾ। ਅਸੀਂ ਫਿਰ ਸਵੇਰੋਂ ਇੱਕ ਸੌ ਬਾਰਾਂ 'ਤੇ ਪਾਈ ਆ, ਇੱਕ ਸੌ ਬਾਰਾਂ 'ਤੇ ਪਾਈ, ਮੁੜ ਕੇ ਪੁਲਿਸ ਨੂੰ ਫੋਨ ਆ ਗਿਆ ਮਹਿਣੇ ਮਹਿਣੇ ਮੁੜ ਕੇ ਦਰਸ਼ਨ ਸਿੰਘ ਭੇਜਿਆ ਐਸ ਐਚ ਓ ਨੇ, ਦਰਸ਼ਨ ਨੇ ਮੌਕਾ ਦੇਖਿਆ ਆ ਕੇ। ਫਿਰ ਸਾਨੂੰ ਚਾਰ ਵਜੇ ਸਾਡੀ ਦਰਖਾਸਤ ਵੀ ਦੇ ਕੇ ਆਏ ਸੁਬਾਹ, ਅੱਜ ਵੀ ਦਿੱਤੀ, ਅੱਗੇ ਵੀ ਸਾਡੀਆਂ ਦਰਖਾਸਤਾਂ ਚੱਲੀ ਜਾਂਦੀਆਂ, ਡਿਪਟੀ ਕੋਲ ਵੀ ਚੱਲਦੀ। ਫਿਰ ਜਾ ਕੇ ਅਸੀਂ ਜੀ ਆਪਣਾ ਆਥਣੇ ਚਾਰ ਵਜੇ ਦਾ ਟਾਈਮ ਦਿੱਤਾ ਜੀ, ਅਸੀਂ ਜਾਣਾ ਸੀਗਾ ਥਾਣੇ ਨੂੰ। ਇਹਨਾਂ ਨੇ ਸਾਡੀ ਗੱਡੀ ਇੱਥੋਂ ਮੋਗੇ ਮਗਰ ਲਾਤੀ ਆ। ਮੂਹਰੇ ਕੋਲ ਬੰਦੇ ਖੜ੍ਹੇ ਸੀਗੇ, ਮੂਹਰੇ ਖੜ੍ਹੇ ਤੇ ਰੌਲੀ ਰੋਡ ਮੋੜਤੀ, ਰੌਲੀ ਰੋਡ ਮੋੜੀ ਤਾਂ ਭਜਾ ਕੇ ਤੇ ਉਹਨਾਂ ਨੇ ਆਪਦੀ ਗੱਡੀ ਬਰਾਬਰ ਲਾ ਕੇ ਇਹਦੀ ਵਾਲੀ ਗੱਡੀ ਥੱਲੇ ਸਿੱਟਤੀ ਸਾਡੀ।
ਤੇ ਜਿਹੜੀ ਇਹ ਜਗ੍ਹਾ ਉਹ ਕਿੱਥੇ ਹੈ, ਕਿ ਕਦੋਂ ਦਾ ਰੌਲਾ ਚੱਲਦਾ ਪਿਆ?
ਜਗ੍ਹਾ ਉਹ ਸਾਡਾ ਜੀ ਆਪਣਾ ਸਾਲ ਡੇਢ ਸਾਲ ਹੋ ਗਿਆ ਨਾ। ਸਾਡੇ ਉਹ ਵੀ ਸੀਗਾ, ਸਾਡਾ ਸਟੇ ਵੀ ਆ, ਪਹਿਲੋਂ ਵੀ ਲਿਆ ਸੀ, ਇਹ ਫਿਰ ਵੀ ਛੇੜਛਾੜ ਕਰਦੇ। ਫਿਰ ਅਸੀਂ ਹਾਈ ਕੋਰਟ ਦਾ ਹਾਈ ਕੋਰਟ ਪਾਤਾ। ਇਹ ਪਹਿਲਾਂ ਸੀ ਆਰ ਚ ਜਾ ਵੜੇ ਸੀਗੇ, ਉੱਥੋਂ ਮੁੜ ਕੇ ਉਹਨਾਂ ਨੇ ਲਿਖਤਾ ਵੀ ਇੱਥੇ ਜਿਵੇਂ ਹੈਗੀ ਨਾ ਵੀ ਇਹਨਾਂ ਦੀ ਦੁਬਾਰਾ ਕਰੋ ਤੁਸੀਂ। ਚਲੋ ਉਹਨਾਂ ਨੇ ਦੁਬਾਰਾ ਦੁਬਾਰਾ ਤਾਂ ਸਾਡੀ ਪਹਿਲੋਂ ਹੀ ਸਹੀ ਸੀ। ਫਿਰ ਅਸੀਂ ਹਾਈ ਕੋਰਟ 'ਚ ਪਾਤਾ। ਹਾਈ ਕੋਰਟ ਨੇ ਸਾਨੂੰ ਕਿਹਾ ਵੀ ਜਿਵੇਂ ਹੈਗਾ ਉਵੇਂ ਰਹਿਣ ਦਿਓ, ਸਾਡੇ ਹੱਕ 'ਚ ਆ, ਸਾਡੇ ਕੋਲੇ ਵਾਸਤੇ।
ਜਗ੍ਹਾ ਕਿੱਥੇ ਹੈ ਇਹ ਜਿਹੜੀ?
ਜਗ੍ਹਾ ਰੌਲੀ ਰੋਡ 'ਤੇ ਪ੍ਰੋਬਲਮ ਨੇ ਕਿ ਔਰਲੇ ਉਹ ਤਰਤਾਲੀ ਕਰਮਾਂ ਛੱਡ ਕੇ ਦੂਆ ਸਾਡੀ ਆ। ਜੋ
ਅੱਜ ਕੀ ਗੱਲ ਹੋਈ ਸੀ? ਕਿੰਨੇ ਕਿੰਨੇ ਬੰਦੇ ਕਿੰਨੇ ਸੀਗੇ ਉਹ?
ਉਹਨਾਂ ਨਾਲ ਵੀਹ ਪੱਚੀ ਜਾਣੇ, ਤਿੰਨ ਗੱਡੀਆਂ, ਚਾਰ ਕੋਈ ਮੋਟਰਸਾਈਕਲ ਸੀਗੇ, ਵੀਹ ਪੱਚੀ ਜਾਣੇ ਸੀਗੇ ਉਹਨਾਂ ਦੇ। ਅਸੀਂ ਤਾਂ ਦੋ ਜਣੇ।
ਅੱਜ ਉਹਨਾਂ ਵੱਲੋਂ ਜਿਹੜਾ ਆਰੋਪ ਲਾਇਆ ਜਾ ਰਿਹਾ ਕਿ ਸਾਡੇ ਤੇ ਇਹਨਾਂ ਨੇ ਫਾਇਰਿੰਗ ਕੀਤੀ ਹੈ, ਤੁਹਾ- ਤੁਹਾਡੇ ਵੱਲੋਂ ਫਾਇਰਿੰਗ ਕੀਤੀ ਗਈ ਹੈ।
ਹਾਂ, ਨਹੀਂ ਸਾਡੇ ਲੋਕ ਕਿਹਨੇ ਕੀਤੀ ਸਾਨੂੰ ਤਾਂ ਕਰਨੀ ਤੇ ਉੱਥੇ ਇੰਨੇ ਬੰਦੇ ਹੀ ਇੰਨੇ ਸੀਗੇ, ਫਿਰ ਕਿੱਥੋਂ ਕਰ ਲਏ? ਉਹ ਤਾਂ ਸਮਝ ਦਾ ਪਿਸਟਲ ਖੋਹ ਕੇ ਲੈ ਗਈ।
ਕਿੰਨਾ ਕਿਹਦਾ ਪਿਸਟਲ ਖੋਹ ਕੇ ਲੈ ਗਏ?
ਅਵਤਾਰ ਸਿੰਘ।
ਅੱਜ ਜਿਹੜਾ ਰੌਲਾ ਪਿਆ ਵਾ, ਉਹ ਪਾਣੀ ਛੱਡਣ ਨੂੰ ਲੈ ਕੇ ਪਿਆ ਜਿਹੜਾ?
ਹਾਂਜੀ, ਪਾਣੀ ਛੱਡਿਆ ਉਹਨੇ। ਸਾਡਾ ਜੋ ਸਾਡਾ ਕਬਜ਼ਾ ਉੱਥੇ ਉਹਨਾਂ ਨੇ ਜੇ ਸਾਡਾ ਲਿਖ ਕੇ ਵੀ ਲਿਆ ਸੀਗਾ, ਡਿਪਟੀ ਸਾਹਿਬ ਦੇ ਧਿਆਨ ਸੀ, ਉਹਨੇ ਲਿਖਿਆ ਵੀ ਛੇੜਛਾੜ ਨਹੀਂ ਤੁਸੀਂ ਕਰਨੀ। ਚਲੋ ਉਹ ਵੀ ਫਿਰ ਸਾਨੂੰ ਹ- ਉੱਥੋਂ ਹਾਈ ਕੋਰਟ ਚੋਂ ਵੀ ਆ ਗਿਆ ਵੀ ਛੇੜਛਾੜ ਨਹੀਂ ਕਰ ਸਕਦੇ, ਉਵੇਂ ਹੈਗਾ।
ਪਰ ਉਹਨਾਂ ਵੱਲੋਂ ਤਾਂ ਇਹ ਆਰੋਪ ਲਾਏ ਜਾ ਰਹੇ ਆ ਕਿ ਪਹਿਲਾਂ ਵੀ ਤੁਹਾਡੇ ਵੱਲੋਂ ਜਿਹੜੇ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਕੁਛ ਇਹੋ ਜਿਹੀਆਂ ਗੱਲਾਂ।
ਨਹੀਂ, ਅਸੀਂ ਕਿਉਂ ਉਹ ਕਰ ਰਹੇ, ਸਾਡੇ ਤੇ ਸਾਡਾ ਆਪ ਲੱਗਾ, ਅਸੀਂ ਕੀ ਕਰਨਾ। ਸਾਡੇ ਅੱਗੇ ਵੀ ਉਹਨਾਂ ਨੇ ਫਾਇਰ ਕੀਤੇ ਉੱਥੇ ਪੈਲੀ ਵਾਹ ਗਏ ਸੀ, ਫਿਰ ਅਸੀਂ ਜਾ ਕੇ ਕੰਧਾਂ ਕੱਢ ਕੇ ਸਾਡੇ ਬੰਦ ਕਰ ਗਏ ਸੀ, ਸਾਡੀ ਆਪਦੀ ਪੈਲੀ ਆ।
ਤੇ ਅੱਜ ਕਿੰਨੀਆਂ ਸੱਟ ਕਿਵੇਂ ਕਿੰਨੀਆਂ ਕੁ ਹੁਣ ਸੱਟਾਂ ਵੱਜੀਆਂ? ਤੁਸੀਂ ਕਿੰਨੇ ਜਣਿਆਂ ਦੇ ਜਿਹੜੇ ਸੱਟਾਂ ਵੱਜੀਆਂ? ਤੁਸੀਂ ਕੌਣ ਕੌਣ ਸੀ?
ਦੋ ਜਣੇ, ਇੱਕ ਅਵਤਾਰ ਸਿੰਘ, ਇੱਕ ਸ- ਮੈਂ ਨਿਰਮਲ ਸਿੰਘ।
ਅਵਤਾਰ ਸਿੰਘ ਕੌਣ ਹੈ?
ਅਵਤਾਰ ਸਿੰਘ ਦਾ ਵੀ ਹਿੱਸਾ ਪੈਲੀ ਆ ਹੈਗੀ ਆ, ਮੇਰੀ ਵੀ ਅਵਤਾਰ ਦੀ ਵੀ ਆ।
ਹੁਣ ਥਾਣੇ ਕੋਈ ਗੱਲਬਾਤ ਤੁਹਾਡੇ ਵੱਲੋਂ ਸ਼ਿਕਾਇਤ ਕੀਤੀ ਗਈ ਜਾਂ ਕੁਛ ਏਦਾਂ?
ਸ਼ਿਕਾਇਤ ਤਾਂ ਅਸੀਂ ਸਾਡੀ ਕੀਤੀ ਵੀ ਆ, ਸੁਬਾਹ ਵੀ ਕੀਤੀ, ਥਾਣੇ ਟਾਈਮ ਦਿੱਤਾ ਸੀ, ਫਿਰ ਜਾਨੂੰ ਜਾਣ ਦਾ ਦਿੱਤਾ ਹੀ ਨਹੀਂ ਉਹਨਾਂ ਨੇ। ਥਾਣੇ ਦਾ ਦਰਖਾਸਤ ਦੇ ਕੇ ਆਏ ਅਸੀਂ।
ਕੀ ਮੰਗ ਕਰਦੇ ਹੋ ਹੁਣ?
ਅਸੀਂ ਤਾਂ ਮੰਗ ਕਰਦੇ ਜੋ ਬਣਦੀ ਕਾਰਵਾਈ ਕਰਨ, ਮੰਗ ਤਾਂ ਕਾਰਵਾਈ ਹੋਣੀ ਚਾਹੀਦੀ ਆ। ਨਾਲ ਮੁੰਡੇ ਵੀ ਪੱਚੀ ਸੀਗੇ, ਸੁਭਾਅ ਸੁਭਾਅ ਆਪ ਸੀਗਾ ਸੁਭਾਅ, ਮੁੰਡਾ ਸੀ ਉਹਦਾ ਮੰਨਾ, ਨਾਲ ਉਹਨੇ ਮਰੀਜ਼ ਸੀ।
ਵੀਹ ਪੱਚੀ ਜਣਿਆਂ ਨੇ ਹਮਲਾ ਕਰਤਾ ਤੁਹਾਡੇ।
ਹਾਂ, ਵੀਹ ਪੱਚੀ ਬਹੁਤ ਗੱਡੀ ਭੰਨਤੀ ਉੱਥੇ, ਵੇਖੋ ਗੱਡੀ ਦਾ ਤੁਸੀਂ ਹਾਲ ਦੇਖੋ ਨਾ, ਗੱਲ ਕਰ ਗੱਡੀ 'ਚ ਸੀ ਕਰਕੇ ਬਚਤ ਹੋ ਗਈ ਆ। ਤੇ ਉਹਨਾਂ ਨੇ ਬਹੁਤ ਗੱਡੀ ਸਾਰੀ ਭੰਨਤੀ, ਸਾਡੇ ਮਾਰੀਆਂ ਵੀ ਸੱਟਾਂ।
ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਅਤੇ ਇਹ ਬੁੱਗੀਪੁਰਾ ਚੌਂਕ ਦੇ ਅੱਗੇ ਜਾ ਕੇ ਰੌਲੀ ਪਿੰਡ ਨੂੰ ਲਿੰਕ ਰੋਡ ਜਾਂਦਾ, ਉੱਥੇ ਕੋਈ ਪਲਾਟ ਦਾ ਮੈਟਰ ਆ ਇਹਨਾਂ ਦੋਵਾਂ ਧਿਰਾਂ ਦਾ, ਅਮਿਤ ਸਹਿਗਲ ਦਾ ਅਤੇ ਨਿਰਮਲ ਹੋਣਾ ਦਾ। ਉਸ ਬਿਹਾਫ 'ਤੇ ਅੱਜ ਇਹ ਦੋਵੇਂ ਧਿਰਾਂ ਆਪਸ ਵਿੱਚ ਲੜਾਈ ਹੋਈ ਹੈ ਇਹਨਾਂ ਦੀਆਂ ਅਤੇ ਦੋ ਫਾਇਰ ਹੋਏ ਨੇ। ਅਤੇ ਬਾਕੀ ਜਿਹੜੀ ਵੀ ਇਹਦੇ ਵਿੱਚ ਅਸੀਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਇਹਦੇ ਵਿੱਚ ਹੋਊਗਾ ਉੱਤੇ ਇਹਨਾਂ ਦੇ ਬਿਆਨਾਂ ਦੇ ਆਧਾਰ 'ਤੇ ਅਸੀਂ ਕਾਰਵਾਈ ਕਰਾਂਗੇ।
ਡਾਕਟਰ ਸਾਹਿਬ, ਇਹ ਵੀ ਪਤਾ ਕਿ ਪਹਿਲਾਂ ਵੀ ਤੁਹਾਡੇ ਕੋਲੇ ਦਰਖਾਸਤਾਂ ਨਿੰਬੂ ਸਰਪੰਚ ਵੱਲੋਂ ਲਗਾਤਾਰ ਦਰਖਾਸਤ ਵੀ ਤੁਹਾਨੂੰ ਕਿਹਾ ਜਾ ਰਿਹਾ ਸੀ ਵੀ ਕਾਰਵਾਈ ਕੀਤੀ ਜਾਵੇ।
ਦੇਖੋ, ਜਿਹੜੀਆਂ ਪਹਿਲਾਂ ਦਰਖਾਸਤਾਂ ਚੱਲਦੀਆਂ ਸੀ ਉਹ ਵੀ ਅਸੀਂ ਵੈਰੀਫਾਈ ਕੀਤੀਆਂ ਸੀ ਉਦੋਂ ਵੀ ਅਤੇ ਹੁਣ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ, ਅਤੇ ਪਰ ਜਿਹੜੀ ਇਹ ਲੜਾਈ ਝਗੜਾ ਹੋਇਆ ਵਾ ਇਹਦੇ 'ਤੇ ਅਸੀਂ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਕਰਾਂਗੇ।
ਸਰ, ਜਿਹੜੀ ਜ਼ਮੀਨ ਆ ਮਾਲਕ ਕੋਲ ਜੀ।
ਸਰ, ਇਹ ਮਾਲਕ ਕੌਣ ਹੈ? ਜ਼ਮੀਨ ਦਾ ਮਾਲਕ ਕੌਣ ਹੈ ਸੀਗਾ ਸਰ?
ਇਹ ਹਾਲੇ ਕਲੀਅਰ ਨਹੀਂ ਆ, ਉਹ ਜਦੋਂ ਵੀ ਦੋਵੇਂ ਧਿਰਾਂ ਆਪਣੇ ਆਪਣੇ ਆ ਕੇ ਪੇਪਰ ਦਿਖਾਉਣਗੀਆਂ ਉਸ ਬਿਹਾਫ 'ਤੇ ਅਗਲੀ ਕਾਰਵਾਈ ਕਰਾਂਗੇ।
ਗੋਲੀ ਗੋਲੀ ਕਿਹਨਾਂ ਵੱਲੋਂ ਚਲਾਈ ਗਈ ਹੈ ਜੀ?
ਤੇ ਗੋਲੀ ਅ, ਗੋਲੀ ਚੱਲਣ ਦਾ
ਗੋਲੀ ਇਹ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕਿੰਨਾਂ ਨੂੰ ਚਲਾਈ ਗਈ ਆ।
ਤੇ ਗੋਲੀ ਚੱਲਣ ਦੌਰਾਨ ਕੋਈ ਜ਼ਖਮੀ ਹੋਏ?
ਨਹੀਂ, ਜ਼ਖਮੀ ਕੋਈ ਨਹੀਂ ਹੋਇਆ ਇਹਨਾਂ ਵਿੱਚ।
ਸਰ, ਇਹਦੇ 'ਚ ਕੋਈ ਵਹੀਕਲ ਵੀ ਤੋੜ ਫੋੜ ਹੋਈ ਹੈ ਜੀ?
ਵਹੀਕਲ ਇਹਦੇ ਵਿੱਚ ਇੱਕ ਆਈ ਟਵੰਟੀ ਦੇ ਵਹੀਕਲ ਜਿਹੜੇ ਆ ਗੋਲੀਆਂ ਲੱਗੀਆਂ ਨੇ ਦੋ, ਅਤੇ ਇੱਕ ਹੁੰਡਾਈ ਦੀ ਗੱਡੀ ਆ ਉਹਦੀ ਤੋੜ ਭੰਨ ਹੋਈ ਹੈ ਜੀ।
ਜਿਹੜੀ ਹੰਡਾਈ ਗੱਡੀ ਦੀ ਤੋੜ ਭੰਨ ਹੋਈ ਹੈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹਨਾਂ ਨੇ ਆਪ ਤੋੜ ਭੰਨ ਕੀਤੀ ਹੈ ਜੀ।
ਇਹ ਅਸੀਂ ਵੈਰੀਫਾਈ ਕਰਾਂਗੇ ਜੀ, ਇਹ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਆ, ਬਾਕੀ ਬਿਆਨ ਲਿਖ ਕੇ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ।
ਵੈਪਨ ਵੀ ਰਿਕਵਰ ਕੀਤਾ ਗਿਆ ਜੀ?
ਹਾਂਜੀ, ਉਹ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਆ, ਜੋ ਵੀ ਅੱਗੇ ਅਸੀਂ ਤੁਹਾਡੇ ਧਿਆਨ ਵਿੱਚ ਲਿਆ ਦਾਂਗੇ।